ਨਰਮੇ ਦੀ ਫਸਲ ਤੇ ਚਿੱਟੀ ਮੱਖੀ ਆਉਣੀ ਹੋਈ ਸ਼ੁਰੂ ਖੇਤੀਬਾੜੀ ਵਿਭਾਗ ਨੇ ਕਿਸਾਨਾਂ ਨੂੰ ਦਿੱਤੀ ਸਲਾਹ ਹੁਣ ਆਪਣੇ ਨਰਮੇ ਦਾ ਰੱਖਿਆ ਜਾਵੇ ਧਿਆਨ ਨਾਲ ਅਤੇ ਸਮੇਂ ਸਿਰ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੀ ਕਹਿਣ ਦੇ ਮੁਤਾਬਕ ਕੀਤੀ ਜਾਵੇ ਸਪਰੇਅ ਦਸਰਾ ਬਣਦਾ ਹੈ ਕਿ ਮਾਲਵਾ ਪੱਟੀ ਨਰਮੇ ਨੂੰ ਲੈ ਕੇ ਕਾਫੀ ਮਸ਼ਹੂਰ ਸੀ ਲੇਕਿਨ ਹੁਣ ਨਰਮੇ ਦੀ ਜਿਹੜੀ ਫਸਲ ਹੈ ਉਹ ਲੋਕਾਂ ਵੱਲੋਂ ਜਿਹੜੇ ਕਿਸਾਨਾਂ ਵੱਲੋਂ ਵਾਏ ਉਹ ਕਟ ਵੀਜੀ ਜਾ ਰਹੀ ਹੈ ਕਿਉਂਕਿ ਨਰਮੇ ਨੂੰ ਗੁਲਾਬੀ ਸੁੰਡੀ ਅਤੇ ਚਿੱਟੀ ਮੱਖੀ ਦਾ ਬਹੁਤ ਜ਼ਿਆਦਾ ਅਟੈਕ ਹੋ ਰਿਹਾ ਹੈ ਅਤੇ ਇਸ ਵਾਰ ਜੇ ਗੱਲ ਕਰੀਏ ਤਾਂ ਬਠਿੰਡਾ ਜ਼ਿਲ੍ਹੇ ਦੇ ਅੰਦਰ 3000 ਤੋਂ 3500 ਏਕੜ ਦੇ ਵਿੱਚ ਇਸ ਵਾਰੀ ਕਿਸਾਨਾਂ ਵੱਲੋਂ ਫਸਲ ਜਿਹੜੀ ਜ਼ਿਆਦਾ ਬੀਜੀ ਹੈ ਪਿਛਲੇ ਸਾਲ ਇਹ 14000 ਦੇ ਆਸ-ਪਾਸ ਆਪਣਾ ਏਕੜ ਸੀਗੀ ਅਤੇ ਹੁਣ 17500 ਏਕੜ ਦੇ ਆਸ-ਪਾਸ ਬਠਿੰਡਾ ਜ਼ਿਲ੍ਹੇ ਅੰਦਰ ਇਹ ਜਿਹੜੀ ਫਸਲ ਬੀਜੀ ਗਈ ਹੈ ਅਤੇ ਹੁਣ ਇਸ ਦੇ ਉੱਤੇ ਚਿੱਟੀ ਮੱਖੀ ਦਾ ਆਉਣਾ ਜਿਹੜਾ ਸ਼ੁਰੂ ਹੋ ਚੁੱਕਾ ਚਿੱਟੇ ਮੱਛਰ ਦਾ ਜੜਾਉਣਾ ਉਹ ਸ਼ੁਰੂ ਹੋ ਚੁੱਕਾ ਹੈ ਅਤੇ ਇਸ ਨੂੰ ਲੈ ਕੇ ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਹੁਣ ਤੁਸੀਂ ਆਪਣੀ ਫਸਲ ਦਾ ਜਿਹੜਾ ਉਹ ਧਿਆਨ ਰੱਖੋ ਕਿਉਂਕਿ ਹੁਣ ਦੇ ਸਮੇਂ ਸਰ ਤੁਹਾਡੇ ਵੱਲੋਂ ਜਿਹੜੀ ਸਪਰੇਅ ਆ ਉਹ ਮੌਕੇ ਸਰ ਕੀਤੀ ਗਈ ਤਾਂ ਇਸ ਦੇ ਨਾਲ ਜਿਹੜੀ ਹੈ ਉਹਦੇ ਨਾਲ ਗਲਾਬੀ ਸੁੰਡੀ ਵੀ ਨਹੀਂ ਆਵੇਗੀ ਤੇ ਆਪਣਾ ਚਿੱਟੇ ਮੱਛਰ ਤੋਂ ਵੀ ਬਚਾ ਰਹੇਗਾ ਕਿਉਂਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮੌਸਮ ਦਾ ਜੜਾ ਹੈਗਾ ਹਿਊਮਿਡਿਟੀ ਜਿਹੜੀ ਉਹ ਜ਼ਿਆਦਾ ਵੱਧ ਜਾਂਦੀ ਹੈ ਅਤੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆਪਣਾ ਚਿੱਟਾ ਮੱਛਰ ਹੈ ਉਹ ਆਣਾ ਸ਼ੁਰੂ ਹੋ ਜਾਂਦਾ ਜੋ ਆਪਣਾ ਨਰਮੀ ਦੇ ਜਿਹੜੇ ਆਪਣਾ ਪੱਤੇ ਹਨ ਉਹਨਾਂ ਦਾ ਵਿੱਚੋਂ ਰਸੂਸ ਲੰਦਾ ਹੈ ਅਤੇ ਨਰਮ ਸੁੱਕਣਾ ਸ਼ੁਰੂ ਹੋ ਜਾਂਦਾ ਹੈ ਇਸ ਲਈ ਖੇਤੀਬਾੜੀ ਵਿਭਾਗ ਵੱਲੋਂ ਸਲਾਹ ਆਪਣਾ ਦਿੱਤੀ ਗਈ ਹੈ ਕਿ ਹੁਣ ਆਪਣੇ ਨਰਮੀ ਦੀ ਫਸਲ ਦਾ ਕਿਸਾਨਾਂ ਵੱਲੋਂ ਵਿਸ਼ੇਸ਼ ਧਿਆਨ ਰੱਖਣ ਦੀ ਜ਼ਰੂਰਤ ਹੈ ਅਤੇ ਸਮੇਂ ਸਿਰ ਜਿਹੜੀਆਂ ਸਪਰੇਹਾਂ ਨੇ ਉਹ ਕੀਤੀਆਂ ਜਾਣ ਤਾਂ ਇਸ ਵਾਰ ਜਿਹੜਾ ਗੁਲਾਬੀ ਸੁੰਡੀ ਦਾ ਅਟੈਕ ਵੀ ਨਹੀਂ ਹੋਵੇਗਾ ਤੇ ਚਿੱਟੇ ਮੱਛਰ ਦਾ ਅਟੈਕ ਵੀ ਜਿਹੜਾ ਉਹ ਨਹੀਂ ਹੋਵੇਗਾ ਔਰ ਸੁਣੂ ਸੁਣਾਉਣਾ ਇਸ ਸਬੰਧੀ ਕੀ ਕਹਿੰਦੇ ਨੇ ਆਪਣਾ ਕਿਸਾਨ ਅਤੇ ਖੇਤੀਬਾੜੀ ਦੇ ਆਪਣਾ ਜਿਹੜੇ ਬਾਹਰ ਡਾਕਟਰ ਨੇ ਅਸਮਾਨਪ੍ਰੀਤ ਸਿੰਘ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਹੈ ਕਿਸਾਨਾਂ ਦੇ ਲਈ ਜੀ ਕੀ ਨਾਮਾ ਤੁਹਾਡਾ ਕਿਹੜਾ ਪਿੰਡ ਹੈ ਮੇਰਾ ਆਪਣੀ ਕਤਾਰਸਨ ਵਾਲਾ ਜੀ ਮੇਰਾ ਨਾਮ ਬੱਬੂ ਸਿੰਘ ਹੈ ਜੀ ਕਿਹਨਾਂ ਜੀ ਉਹ ਨਰਮੇ ਦੀ ਫਸਲ ਦੇ ਵਿੱਚ ਖੜੇ ਹੋ ਕੇ ਸਾਰੇ ਬਿਮਾਰ ਕਰਦੇ ਨੇ ਜੀ ਨਰਮੇ ਦੀ ਫਸਲ ਦੇ ਵਿੱਚ ਜੀ ਹੁਣ ਤਕਰੀਬਨ ਜਿਵੇਂ ਮੱਛਰ ਕਿੱਤੇ ਮੱਛਰ ਦਾ ਟੈਕ ਹੈ ਜੀ ਤੇ ਮੇਸੀ ਠੀਕ ਹੈ ਹੁਣ ਦਵਾਈਆਂ ਕਰੀਆਂ ਕੁਝ ਨਾ ਫਰਕ ਹੈ ਇਹਦੇ ਅੰਦਰ ਅੰਦਰ ਮੈਕੈਨਿਕ ਲਈ ਮੈਕਨੀਕ ਲਈ ਜਿਵੇਂ ਮਨਕੀਤ ਲਈ ਇਹਨੇ ਪਿੰਡਾਂ ਪਿੰਡਾਂ ਵਿੱਚ ਮਿਲਦੇ ਵੀ ਲਾਉਂਗੇ ਇਹ ਨਰਮੇ ਵਾਅਦੇ ਨਾਲ ਦੱਸਿਆ ਵੀ ਸਾਨੂੰ ਠੀਕ ਹੈ ਇਹ ਜਿਨੇ ਸਾਹਿਨਾ ਨੇ ਆਪਣੇ ਨੰਬਰ ਦੇ ਰੱਖੇ ਆ ਕਿਉਂ ਕਿਸੇ ਵੀ ਸਮੱਸਿਆ ਆਉਂਦੀ ਆ ਅਸੀਂ ਇਹਨਾਂ ਨੂੰ ਫੋਨ ਕਰਦੇ ਆ ਕਿ ਸਾਡੇ ਕੋਲ ਪਹੁੰਚਦੇ ਆ ਜੇ ਮਨਕੀਤ ਲਈ ਇਹਨੇ ਸਾਡੇ ਮੇਨ ਰੱਖ ਰੱਖੇ ਜਿਵੇਂ ਸੋਮਵਾਰ ਮੰਗਲਵਾਰ ਤੇ ਬੁੱਧਵਾਰ ਤੇ ਇਹ ਸਾਡੇ ਕੋਲ ਆਉਂਦੇ ਆ ਦੇਖਦੇ ਨਹੀਂ ਜਾਂਦੇ ਆ ਪਹੁੰਚ ਗਏ ਨੰਗੋਤਵਾਲ ਦੇ ਮੱਛਰ ਦਾ ਅਟੈਕ ਜਿਹੜਾ ਲੱਗ ਰਿਹਾ ਨਰਮੇ ਦੇ ਠੀਕਣਾ ਚਾਹੁੰਦੇ ਇਸ ਵਾਰੀ ਜੀ ਕਿੱਤੇ ਮੱਛਰ ਦਾ ਅਟੈਕ ਜੀ ਤੇ ਆਈ ਵਾਰੀ ਹੁੰਦਾ ਇਸ ਵਾਰ ਤੋਂ ਹੈਗਾ ਦੇਖੋ ਅੱਗੇ ਜਾ ਕੇ ਕੀ ਬਣਦਾ ਜੀ ਨਰਮੇ ਦੀ ਕਿਸਾਨ ਪਿੱਛੇ ਘੜਦੇ ਜਾਂਦੇ ਜੀ ਇਹ ਗੱਲ ਬਰੀ ਜੀ ਨਰਮੇ ਦੀ ਫਸਲ ਜੀ ਪਿਛਲੇ ਸਾਲ ਜਦੋਂ ਤੁਸੀਂ ਦੇਖਿਆ ਸੀ ਮਲਬੀ ਸੁੰਡੀ ਤੇ ਕਿੱਤੇ ਮੱਛਰ ਦੇ ਕਾਰਨ ਤਬਾਹ ਹੋ ਗਈ ਸੀ ਜਿਹਦਾ ਕਰਕੇ ਫਸਲ ਨਾ ਹੋਣ ਦੇ ਕਾਰਨ ਜੀ ਜਿੰਨੀ ਜ਼ਰਾ ਦੇ ਮਨ 'ਚ ਹਰੀਕ ਦੇ ਡਰ ਹੈ ਨਰਮਾ ਹੋਊਗਾ ਨਾ ਹੋਊਗੀ ਇਹ ਦੇ ਕਰਕੇ ਪਿੱਛੇ ਰੜਨਾ ਸ਼ੁਰੂ ਹੋ ਗਏ। ਨੂੰ ਬੜੇ ਨਰਮੇ ਦਾ ਜੀ ਹਾਂ ਸਾਡੇ ਪਿੰਡ ਦੀ ਜਿੱਥੇ ਜੀ ਮੰਨ ਕੇ ਜੱਲੋ ਪਾਣੀ ਦੀ ਸ਼ੋਰਟ ਸੀ ਉੱਥੇ ਅੱਜ ਵੀ ਵੱੱਡ ਲੱਗਿਆ ਨਰਮਾ ਜਾ ਦੇ ਲੱਗਿਆ ਹੋਇਆ ਤੇ ਨਰਮਾ ਬਾਕੀ ਨਰਮਾ ਖੜਾ ਵੀ ਵਧੀਆ ਜੀ ਕਿਸੇ ਗਲਾਬੀ ਸੰਡੀ ਅਟੈਕ ਹੈ ਨਹੀਂ ਹਜੇ ਤੱਕ ਤਾਂ ਹੀ ਤੇ ਮੱਛਰ ਦਾ ਅਟੈਕ ਹੈ ਪਰ ਠੀਕ ਹੈ ਜੀ ਕਿਤੁ ਜਿਆਦਾ ਨਹੀਂ ਤੇ ਹੈ ਜਰੂਰ ਹੈ ਸਰ ਕੋ ਨਾਮ ਦੋ ਤਾਂ ਮੀਰਾਣਾ ਡਾਕਟਰ ਉਸਮਾਨਪ੍ਰੀਤ ਸਿੰਘ ਸਿੱਧੂ ਮੈਂ ਬਟੌਰ ਖੇਤੀਬਾੜੀ ਵਿਕਾਸ ਅਫਸਰ ਬਠਿੰਡਾ ਆਪਣੀਆਂ ਸਵਾਮਾ ਖੇਤੀਬਾੜੀ ਵਿਭਾਗ ਚ ਨਿਭਾ ਰਿਆ। ਜੇ ਫੀਲ ਖੜੇ ਆਪਾਂ ਵਾਈਟ ਫਲਾਈ ਦਾ ਅਟੈਕ ਸਟਾਰਟ ਹੋ ਗਿਆ ਕੀ ਕਾਰਨ ਕੀ ਨੇ ਔਰ ਰੋਕਤਾਂ ਦਾ ਤਰੀਕਾ ਕੀ ਹੈ ਜੀ? ਹਾਂਜੀ ਇਹ ਥੋੜਾ ਇਸ ਅ ਇਸ ਸਮੇਂ ਥੋੜਾ ਕੁਝ ਕਲਾਈਮੇਟਿਕ ਉਮੀਦਾਂ ਹੋ ਜਾਂਦਾ। ਮੀਂਹ ਪੈ ਕੇ ਹਟਦੇ ਆ ਜਦੋਂ ਹਿਊਮਿਡਿਟੀ ਸਭ ਤੋਂ ਹਿਊਮਿਡਿਟੀ ਹੋ ਜਾਂਦੀ ਆ ਉਹ ਅਨਕੂਲ ਆ ਸਥਿਤੀ ਜਿਹੜੀ ਵਾਈਟ ਫਲਾਈ ਦੇ ਵਾਧੇ ਵਾਸਤੇ। ਸੋ ਜਿਹੜੇ ਵੀ ਕਿਸਾਨ ਭਰਾਵਾਂ ਨੇ ਨਰਮਾ ਬੀਜਿਆ ਸਾਡੇ ਵਿਭਾਗ ਵੱਲੋਂ ਉਹਨਾਂ ਨੂੰ ਇਹੀ ਜਾਗਰੂਕ ਕੀਤਾ ਜਾ ਰਿਹਾ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਆਪਦੀ ਨਰਮੇ ਦੀ ਫਸਲ ਦਾ ਧਿਆਨ ਰੱਖਿਆ ਜਾਵੇ ਸਵੇਰੇ 10 ਵਜੇ ਤੋਂ ਪਹਿਲਾਂ ਜਿਹੜੇ ਨਰਮੇ ਦੇ ਉੱਪਰਲੇ ਤਿੰਨ ਪੱਤੇ ਆ ਉਹਨਾਂ ਤੇ ਜਿਹੜੀ ਹੈਗੀ ਇਹਦੀ ਗਿਣਤੀ ਕੀਤੀ ਜਾਵੇ ਕਿਉਂਕਿ ਇੱਕ ਆਰਥਿਕ ਕਗਾਰ ਪੱਦਰ ਦੀ ਅਸੀਂ ਗੱਲ ਕਰਦੇ ਹਾਂ ਏਟੀਐਲ ਲੈਵਲ ਜਿਹਨੂੰ ਅੰਗਰੇਜ਼ੀ ਚ ਠਾਕਦੇ ਹਾਂ ਉਹਦੇ ਵਿੱਚ ਜੇ ਉੱਪਰਲੇ ਤਿੰਨ ਪੱਤਿਆਂ ਤੇ ਜੇ ਵਾਈਟ ਫਲਾਈ ਦੀ ਗਿਣਤੀ ਚਿੱਟੇ ਮੱਛਰ ਦੀ ਗਿਣਤੀ 6 ਜਾਂ 6 ਤੋਂ ਵੱਧ ਆ ਜਾ ਜਿਹੜੀਆਂ ਯੂਨੀਵਰਸਿਟੀ ਅਤੇ ਵਿਭਾਗ ਵੱਲੋਂ ਸਿਫਾਰਸ਼ ਸ਼ੁਦਾ ਦਵਾਈਆਂ ਉਹਨਾਂ ਦੀ ਸਪਰੇ ਕਿਸਾਨ ਭਰਾਵਾਂ ਨੂੰ ਕਰਨੀ ਚਾਹੀਦੀ ਆ ਜਿਵੇਂ ਇਹ ਪਿਛਲੇ ਸਮੇਂ ਦੇ ਵਿੱਚ ਉਸਹੀਨ ਦਵਾਈ ਆ ਜਿਹੜੀ 60 ਐਮਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਪੈਂਦੀ ਆ ਉਹਦਾ ਵਧੀਆ ਨਤੀਜਾ ਨਿਕਲਿਆ ਇੱਕ ਲਸਟੋ ਦਵਾਈ ਆ 200 ਗ੍ਰਾਮ 20% ਡਬਲਯੂਜੀ ਜਿਹੜੀ ਦਵਾਈ ਆ ਉਹਦੇ ਨਤੀਜੇ ਵੀ ਬੜੇ ਵਧੀਆ ਆ ਰਹੇ ਆ ਹੋਰ ਦਵਾਈਆਂ ਨੇ ਉਲਾਲਾ ਇਹ ਇਥੀਅਨ ਆ ਜਿਹੜੀ ਉਹ ਜਿਹੜੀਆਂ ਦੋਨੇ ਤਿੰਨੇ ਰਸਟੂਸਨ ਵਾਲੇ ਕੀੜੇ ਉਹਨਾਂ ਨੂੰ ਕੰਟਰੋਲ ਕਰਦੀ ਆ ਸੋ ਇਹ ਤਿੰਨ ਚਾਰ ਦਵਾਈਆਂ ਨੇ ਜਿਨ੍ਹਾਂ ਚੋਂ ਕੋਈ ਵੀ ਦਵਾਈ ਕਿਸਾਨ ਭਰਾ ਜਿਹੜੀ ਹੈਗੀ ਆ ਸਮੇਂ ਸਿਰ ਕਰਕੇ ਜਿਹੜਾ ਚਿੱਟੇ ਮੱਛਰ ਤੇ ਜਿਹੜਾ ਹੈਗਾ ਰਸਟੂਸਨ ਵਾਲੇ ਹੋਰ ਕੀੜਿਆਂ ਤੋਂ ਛੁਟਕਾਰਾ ਪਾ ਸਕਦੇ ਆ ਬਾਕੀ ਇਸ ਸਮੇਂ ਜਿਹੜਾ ਨਰਮੇ ਨੇ ਫੁੱਲ ਫਲਕ ਚੱਕਣਾ ਸ਼ੁਰੂ ਕਰਤਾ ਇਹ ਸਮਾਂ ਸਭ ਤੋਂ ਵਧੇਰੇ ਅਨੁਕੂਲ ਆ 13045 ਦੀ ਸਪਰੇਅ ਕਰਨ ਲਈ ਕਿਉਂਕਿ 13045 ਦੇ ਵਿੱਚ ਜਿਹੜੀ 45% ਪोटाश ਹੁੰਦੀ ਆ ਜਿਹੜੀ ਕਿ ਫਲ ਵਾਸਤੇ ਬਹੁਤ ਚੰਗੀ ਆ ਫਟਾਸ਼ ਸੋ 13045 2 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਹੈਗਾ ਇਹਦੀਆਂ 3-4 ਸਪਰੀਹਾਂ ਹਫਤੇ ਹਫਤੇ ਦੀ ਬਕਸੀ ਤੋਂ ਕੀਤੀਆਂ ਜਾਣ ਤਾਂ ਜਿਹੜੀ ਆ ਫੁੱਲ ਬੁੱਕੀ ਡਿੱਗਣ ਦੀ ਪ੍ਰੋਬਲਮ ਆ ਇਹ ਜਿਹੜੀ ਹੈਗੀ ਆ ਨਹੀਂ ਆਉਂਦੀ ਤੇ ਝਾੜ ਦੇ ਵਿੱਚ ਵੀ ਇਹ ਵਧੀਆ ਝਾੜ ਸਾਨੂੰ ਪ੍ਰਾਪਤ ਹੁੰਦਾ ਕਿੰਨਾ ਵੱਡਾ ਸਾ ਵਧਿਆ ਹੈ ਘਟਿਆ ਰਕਬਾ ਪਿਛਲੇ ਸਾਲ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ 14000 ਹੈਕਟੇਅਰ ਜਿਹੜਾ ਹੈਗਾ ਨਰਮੇ ਦੀ ਬਜਾਈ ਹੋਈ ਸੀ ਇਸ ਵਾਰ 17500 ਹੈਕਟੇਅਰ ਜਿਹੜੀ ਨਰਮੇ ਦੀ ਰਿਪੋਰਟ ਸਾਨੂੰ ਆਈ ਆ ਬਲਾਕਾਂ ਦੇ ਵਿੱਚੋਂ ਸੋ ਪਿਛਲੇ ਨਾਲ ਪਿਛਲੇ ਸਾਲ ਨਾਲੋਂ ਜਿਹੜਾ ਕਿਸਾਨ ਭਰਾਵਾਂ ਦੇ ਵਿੱਚ ਵਧੇਰੇ ਰੁਝਾਨ ਆ ਨਰਮੇ ਦੀ ਫਸਲ ਦਾ ਸੀ ਸੋ ਨਰਮੇ ਦੀ ਫਸਲ ਵੀ ਵੈਸੇ ਇਸ ਵਾਰ ਬਹੁਤ ਵਧੀਆ ਬਸ ਇਹ ਆ ਵੀ ਜਿਹੜਾ ਹੈਗਾ ਸਮੇਂ ਸਿਰ ਜਿਹੜੀਆਂ ਸਪਰੇਹਾਂ ਕਿਸਾਨ ਭਰਾ ਕਰਨ ਇੱਕ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਗੱਲ ਕਿਸਾਨ ਵੀਰਾਂ ਨੂੰ ਦੱਸਣੀ ਚਾਹੂੰਗਾ ਕਿ ਪਿਛਲੇ 1-2 ਸਾਲਾਂ ਦੇ ਵਿੱਚ ਜਿਹੜੀ ਹੈਗੀ ਆ ਗੁਲਾਬੀ ਸੰਡੀ ਦੀ ਸਮੱਸਿਆ ਕਿਤੇ ਕਿਤੇ ਵੇਖਣ ਨੂੰ ਮਿਲੀ ਆ। ਸੋ ਉਸ ਦੀ ਰੋਕਥਾਮ ਵਾਸਤੇ ਪਹਿਲਾਂ ਹੀ ਸਪਰੇ ਜਿਹੜੀ ਹੈਗੀ ਆ ਕੀਤੀ ਜਾਣੀ ਆ। ਸੋ ਜਿਹੜੇ ਵੀ ਨਰਮੇ ਨੇ ਫੁੱਲ ਫਲੱਕਾ ਚੱਕਣਾ ਸ਼ੁਰੂ ਕਰਤਾ ਉਸ ਨਰਮੇ ਦੇ ਵਿੱਚ ਬਲਾਈਂਡ ਸਪਰੇ ਹਾਂ ਕਰਨੀਆਂ ਨੇ ਪ੍ਰੋਕਲੇਮ ਇਮਾਮੈਕਟਿਨ ਬੈਂਜੋਏਟ ਜਿਹੜੀ 5% ਐਸਜੀ ਵਾਲੀ ਦਵਾਈ ਆ ਉਹਦੀ 100 ਗ੍ਰਾਮ ਡੋਜ਼ ਪਾਉਣੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ ਉਹ ਹਫ਼ਤੇ ਹਫ਼ਤੇ 15-15 ਦਿਨਾਂ ਦੇ ਵਕਫੇ ਤੋਂ ਕਿ ਉਹ ਫੁੱਲ ਫਲੱਕਾ ਜਿਹੜਾ ਇਕੱਠਾ ਨਹੀਂ ਨਰਮਾ ਚੱਕਦਾ ਅ ਜਿਵੇਂ ਕੁਐਸਚਨਰ ਮੇਰੇ ਹੁਣ ਫੁੱਲ ਚੱਕਲੇ 10 ਦਿਨਾਂ ਨੂੰ ਫੇਰ ਚੱਕਲੇ ਸੋ 10 15 15 ਦਿਨਾਂ ਤੋਂ ਬਲਾਈਂਡ ਸਪਰੇਹਾਂ ਜਿਹੜੀਆਂ ਲਾਜ਼ਮੀ ਕਿਸਾਨ ਭਰਾ ਕਰਨ ਇਮਾਮੈਕਟਿਨ ਬੈਂਜੂਏਟ 5% 100 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦੇ ਵਿੱਚ ਇਹ ਹੈ ਜੀ ਪਿਛਲੇ ਜਿਹੜਾ ਹੈਗਾ ਇਹਨਾਂ ਦੇ ਕਿਉਂਕਿ 10 15 ਦਿਨ ਪਹਿਲਾਂ ਇਹ ਨਰਮੇ ਤੇ ਸਪਰੇਹ ਹੋਈ ਸੀਗੀ ਹੁਣ ਸਪਰੇਹ ਕਰਨ ਵਾਲੀ ਹੈ ਇਹਦੇ ਤੇ ਜਿਹੜਾ ਹੈਗਾ ਜੇ ਸਪਾਰਸ਼ੁਦਾ ਜਿਹੜੀ ਇਹ ਸਪਰੇਅ ਕਰਨਗੇ ਤਾਂ ਜਿਹੜਾ ਇਹ ਕੰਟਰੋਲ ਹੋ ਜਾਊਗਾ ਇੱਕ ਕਿਸਾਨ ਭਰਾਵਾਂ ਨੂੰ ਹੋਰ ਮੈਂ ਗੱਲ ਲਖਣੀ ਚਾਹੂੰਗਾ ਕਿ ਗੈਰ ਜਿਹੜੀਆਂ ਸਪਾਰਸ਼ੁਦਾ ਨਹੀਂ ਹੈਗੀਆਂ ਵੈਰਾਈਟੀਆਂ ਜਿਵੇਂ ਮੋਨੋਕਰੋਟੋਫਾਸ ਕਈ ਕਿਸਾਨ ਵੀਰ ਕਰ ਲੈਂਦੇ ਆ ਸੋ ਸਿਰਫ ਜਿਹੜਾ ਹੈਗਾ ਜੇ ਕਿਤੇ ਸਮੱਸਿਆ ਕੋਈ ਆਉਂਦੀ ਆ ਨਰਮੀ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਆ ਗਲਾਬੀ ਸੁੰਡੀ ਦੀ ਚਿੱਟੇ ਮੱਛਰ ਦੀ ਸੋ ਸਾਡੇ ਵਿਭਾਗ ਦੇ ਅਧਿਕਾਰੀਆਂ ਕਰਮਚਾਰੀਆਂ ਨਾਲ ਸੰਪਰਕ ਕੀਤਾ ਜਾਵੇ ਉਹ ਜਿਹੜੇ ਹੈਗੇ ਆ ਸਾਡੇ ਸਾਰੇ ਬਲਾਕਾਂ ਦੇ ਜਿਹੜੇ ਹੈਗੇ ਆ ਏਡੀਓ ਸਹਿਬਾਨ ਤੁਹਾਡੇ ਖੇਤੀਬਾੜੀ ਓਪਨ ਨਰੀਖਕ ਸਾਡੇ ਏਓ ਸਹਿਬਾਨ ਜਿਹੜੇ ਹੈਗੇ ਆ ਫੀਲਡ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੀਲਡ ਦੇ ਵਿੱਚ ਹੀ ਹੁੰਦੇ ਆ ਕਿਸਾਨ ਕੈਂਪ ਲਾਏ ਜਾ ਰਹੇ ਆ ਨੁਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਤਾਂ ਕਿ ਜਿਹੜੀ ਹੈਗੀ ਆ ਜੋ ਪੰਜਾਬ ਸਰਕਾਰ ਦੀ ਮੁਹਿੰਮ ਝੋਨੇ ਹੀਟੋਂ ਰਕਬਾ ਕੱਢ ਕੇ ਨਰਮੇ ਹੀਟ ਰਕਬਾ ਲਿਆਉਣ ਦੀ ਉਹ ਸਫਲ ਹੋ ਸਕੇ ਸੋ ਜਿੱਥੇ ਵੀ ਕਿਤੇ ਕਿਸਾਨ ਭਰਾਵਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਵਿਭਾਗ ਨਾਲ ਸੰਪਰਕ ਜ਼ਰੂਰ ਕਰਨਾ